ਅਰਹੜੀ ਬੋਸ ਨੂੰ ਵੱਡੇ ਕਾਮਯਾਬੀ ਦੇ ਨਿਯੋਜਨ ਜਵਾਨ ਕੀਤੇ ਫੀਮਤੇ ਹਰਵਨ ਸਮੇਤ ਕਾਬੂ ਪੰਜਾਬ ਸਰਕਾਰ ਵੱਲੋਂ ਚਲਾਈ ਗਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਮਾਨਯੋਗ ਡੀਜੀਪੀ ਪੰਜਾਬ ਸ੍ਰੀ ਗੌਰਵ ਯਾਦਵ ਆਈਪੀਐਸ ਗਿਆ ਹਾਦਰਤਾ ਤੇ ਸ੍ਰੀ ਸਰਿੰਦਰ ਲੰਬਾ ਆਈਪੀਐਸ ਅਸਸਪੀ ਤਰਨਤਾਰਨ ਗਿਆ ਹਾਦਰਤਾ ਅਨੁਸਾਰ ਕੱਲ ਖਾਲੜਾ ਪੁਲਿਸ ਨੂੰ ਜਿਹੜੀ ਕਾਫੀ ਵੱਡੀ ਕਾਮਯਾਬੀ ਹਾਸਲ ਹੋਈ ਹੈ ਕੱਲ ਤਿੰਨ ਮੁਕੱਦਮੇ ਐਨਡੀਪੀਐਸ ਅਕਤ ਥੱਲੇ ਜਿਹੜੇ ਥਾਣਾ ਖਾਲੜਾ ਵਿਖੇ ਦਰਜ ਕੀਤੇ ਗਏ। ਇੱਕ ਮੁਕੱਦਮੇ ਦੇ ਵਿੱਚ ਜਸ਼ਨਪ੍ਰੀਤ ਸਿੰਘ, ਇੰਦਰਜੀਤ ਸਿੰਘ ਤੇ ਜੋਬਨਪ੍ਰੀਤ ਜਿਹੜੇ ਤਿੰਨ ਦੋਸ਼ੀ ਇਹਨਾਂ ਨੂੰ ਗ੍ਰਿਫਤਾਰ ਕੀਤਾ। ਇਹਨਾਂ ਪਾਸੋਂ 962 ਗ੍ਰਾਮ ਦੇ ਕਰੀਬ ਅਫੀਮ, 300 ਗ੍ਰਾਮ ਦੇ ਕਰੀਬ ਹੈਰਨ ਤੇ ਇਹਨਾਂ ਪਾਸੋਂ ਤਿੰਨ ਮੋਬਾਈਲ ਹਾਸਲ ਕੀਤੇ ਆ ਜਿਸ ਸਬੰਧੀ ਥਾਣਾ ਖਾਲੜਾ ਵਿਖੇ ਮੁਕੱਦਮਾ ਨੰਬਰ 28 ਜਿਹੜਾ ਵਾ ਕੱਲ ਦਰਜ ਕਰਕੇ 18 ਤੇ 21 ਸੀਐਨਡੀਪੀਐਸ ਅਕਟ ਦੇ ਵਿੱਚ ਦਰਜ ਕਰਕੇ ਤੇ ਦੀ ਤਫਤੀਸ਼ ਜਾਰੀ ਕੀਤੀ ਗਈ ਹੈ ਸੋ ਦੋਸ਼ੀਆਂ ਨੂੰ ਅੱਜ ਜਿਹੜਾ ਪੇਸ਼ ਅਦਾਲਤ ਕੀਤਾ ਜਾਵੇਗਾ ਤੇ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਇਹਨਾਂ ਪਾਸੋਂ ਹੋਰ ਪੁੱਛਗਿੱਛ ਕੀਤੀ ਜਾਵੇਗੀ ਪ੍ਰੰਤੂ ਜਿਹੜੀ ਮੋਡਲੀ ਤਫਤੀਸ਼ ਆ ਤੇ ਇਹਨਾਂ ਦੇ ਫੋਨਾਂ ਦੀ ਐਨਾਲਿਸਿਸ ਆ ਇਸ ਤੋਂ ਤਸਦੀਕ ਹੁੰਦਾ ਹੈ ਕਿ ਇਹਨਾਂ ਨੇ ਪਾਰ ਬੈਠੇ ਪਾਕਿਸਤਾਨ ਬੈਠੇ ਸਮਗਲਨਾਂ ਨੂੰ ਲੋਕੇਸ਼ਨ ਭੇਜ ਕੇ ਇਹ ਜਿਹੜੀ ਆ ਖੇਪ ਮਗਾਈ ਸੀ ਬੀਐਸਆਰ ਤੇ ਪੰਜਾਬ ਪੁਲਿਸ ਦੇ ਸਾਂਝੇ ਸਰਚ ਆਪਰੇਸ਼ਨ ਦੌਰਾਨ ਇਹਨਾਂ ਨੂੰ ਕਾਬੂ ਕੀਤਾ ਗਿਆ ਕੱਲ ਇਹੋ ਨਹੀਂ ਕੱਲ ਇੱਕ ਹੋਰ ਜਿਹੜੇ ਥਾਣਾ ਖਾਲੜਾ ਵਿਖੇ ਐਫ ਆਈ ਆਰ ਨੰਬਰ ਜਿਹੜੀ 27 ਦਰਜ ਹੋਈ ਹੈ 186485 ਐਨ ਡੀ ਪੀ ਐਸ ਐਕਟ ਦੇ ਵਿੱਚ ਇਹਦੇ ਵਿੱਚ ਵੀ ਜਿਹੜੀ ਆ 700 ਗ੍ਰਾਮ ਜਿਹੜੀ ਅਫੀਮ ਬਰਾਮਦ ਕੀਤੀ ਗਈ ਇੱਕ ਪੈਕੇਟ ਬਰਾਮਦ ਹੋਇਆ ਜਿਹਦੇ ਉੱਤੇ ਕੁੰਡੀ ਲੱਗੀ ਹੋਈ ਸੀ ਇਸ ਕਰਕੇ ਇਹਦੇ 에ਅਰਕ੍ਰਾਫਟ ਪੈਕਟ ਥੱਲੇ ਵੀ ਜਿਹੜੀ ਇਹਦੀ ਕਾਰਵਾਈ ਜਿਹੜੀ ਉਹ ਕੀਤੀ ਗਈ ਹੈ ਇੱਥੇ ਹੀ ਬੱਸ ਨਹੀਂ ਗਈ ਰਾਜੋਕੇ ਦੇ ਵਿਖੇ ਇੱਕ ਐਫ ਆਈ ਆਰ ਨੰਬਰ 29 ਜਿਹੜੀ ਆ ਬਾਈ ਉ ਯੂ ਐਨ ਐਕਟ ਦੀ ਜਿਹੜੀ ਦਰਜ ਕੀਤੀ ਗਿਆ ਇਹਦੇ ਵਿੱਚ ਤਿੰਨ ਡਰੋਨ ਰਿਕਵਰ ਕੀਤੇ ਆ ਜਿਨ੍ਹਾਂ ਵਿੱਚ ਡੀ ਜੀ ਆਈ ਮੈਵਿਕ 4 ਪ੍ਰੋ ਡੀ ਜੇ ਆਈ ਮੈਵਿਕ 3 ਕਲਾਸਿਕ ਡੀ ਜੀ ਆਈ 에ਅਰ 3 ਇਹ ਜਿਹੜੇ ਤਿੰਨ ਡਰੋਨ ਆ ਇਹ ਬਰਾਮਦ ਕੀਤੇ ਗਏ ਸੋ ਲਗਾਤਾਰੀ ਪਾਕਿਸਤਾਨੀ ਸਮਗਲਰਾਂ ਦੇ ਖਿਲਾਫ ਤੇ ਪੰਜਾਬ ਜਿਹੜੀਆਂ ਬਾਰਡਰ ਤੇ ਬੈਠੀਆਂ ਕਾਲੀਆਂ ਭੇਡਾਂ ਦੇ ਖਿਲਾਫ ਜਿਹੜੀ ਕਾਰਵਾਈ ਉਹ ਜਿਹੜੀ ਪਖੀਵੇਟ ਸਬ ਡਿਵੀਜ਼ਨ ਵੱਲੋਂ ਤੇ ਤਰਨਤਾਰਨ ਜ਼ਿਲ੍ਹਾ ਵੱਲੋਂ ਹਮੇਸ਼ਾ ਹੀ ਕੀਤੀ ਜਾ ਰਹੀ ਹੈ ਤੇ ਲਗਾਤਾਰ ਕਾਮਯਾਬੀਆਂ ਹੋ ਰਹੀਆਂ ਨੇ ਤੇ ਮੈਂ ਇਥੇ ਇਹ ਦੱਸਣਾ ਤੇ ਜ਼ਿਕਰ ਕਰਨਾ ਜ਼ਰੂਰ ਚਾਹਾਂਗਾ ਕਿ ਪੰਜਾਬ ਪੁਲਿਸ ਤੇ BSF ਬਾਰਡਰ ਦੇ ਉੱਤੇ ਹਰ ਤਰ੍ਹਾਂ ਨਾਲ ਚੁੱਕਨੀ ਆ ਤੇ ਜਿੱਥੇ ਪੰਜਾਬ ਸਰਕਾਰ ਵੱਲੋਂ EDS ਸਿਸਟਮ ਦਿੱਤਾ ਗਿਆ ਉੱਥੇ ਮਾਨਯੋਗ SSP ਦੀ ਦਿਸ਼ਾ ਨਿਰਦੇਸ਼ਾਂ ਤੇ ਜਿਹੜੀ ਕਾਫੀ ਫੋਰਸ ਹੈ ਉਹ ਬਾਰਡਰ ਦੇ ਉੱਤੇ ਲਾਈ ਗਈ ਹੈ ਚਾਹੇ ਉਹ ਪੈਟਰੋਲਿੰਗ ਪਾਰਟੀਆਂ ਚ ਹੋਣ ਚਾਹੇ ਉਹ ਵਹੀਕਲ ਪੈਟਰੋਲਿੰਗ ਦੇ ਵਿੱਚ ਹੋਵੇ ਤੇ ਥਾਂ ਥਾਂ ਤੇ ਨਾਕਾਬੰਦੀ ਕੀਤੀ ਗਈ ਹੈ ਸੋ ਇਸ ਤਰ੍ਹਾਂ ਦੇ ਜਿਹੜੇ ਗੈਰ ਸਮਾਜੀ ਤੱਤਾਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਤੇ ਇਹ ਮੁਹਿੰਮ ਲਗਾਤਾਰ ਜਾਰੀ ਰਹੀ ਹੈ